ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਟਾਈਮ ਆਪਾਂ ਖੜੇ ਹਾਂ nainital ਵਿੱਚ। nainital ਦੇ ਵਿੱਚ ਆਪਾਂ ਇੱਕ ਹੋਟਲ ਲਿਆ ਹੋਇਆ ਸੀਗਾ ਤੇ view ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜਾ nainital ਦੀ lake ਆ, ਉਹਦੇ ਸਾਹਮਣੇ ਆਪਾਂ ਹੋਟਲ ਲੈਤਾ ਸੀਗਾ। ਆ ਪਿਛਲੇ ਪਾਸੇ lake ਆ ਗਈ ਤੇ ਆਪਾਂ ਹੋਟਲ ਦਾ ਮਤਲਬ ਕਾਰਡ ਵਗੈਰਾ ਜਿਹੜਾ ਐਡਰੈਸ ਉਹ ਆਪਾਂ ਪਾ ਦਾਂਗੇ। ਵਧੀਆ ਹੋਟਲ ਹੈਗਾ ਵੈਸੇ ਤੇ ਬਜਟ ਦੇ ਵਿੱਚ ਹੋਟਲ ਆ। ਜਿਹੜੇ ਬੰਦੇ ਨੇ ਕਈ ਵਾਰ ਘੁੰਮਣਾ ਹੋਵੇ ਤਾਂ ਇੱਥੇ ਬੰਦਾ ਬਜਟ ਦੇ ਵਿੱਚ ਆ ਸਕਦਾ ਹੈਗਾ। ਤੇ ਬਾਕੀ ਰੇਟ ਜਿਵੇਂ ਆਪਾਂ ਰਾਤ ਦੱਸੀ ਵੀਡੀਓ 'ਚ ਗੱਲ ਵੀ ਰੇਟ 2000, 2500, 3000 ਵਾਂਗੂ ਵੀ ਵਗ ਜਾਂਦੇ ਨੇ। ਤੇ ਅਸੀਂ 2 ਦਿਨ ਲਈ ਬੁੱਕ ਕੀਤਾ ਸੀ, ਦੂਸਰੇ ਦਿਨ ਇਹਨਾਂ ਨੇ ਬੁੱਕ ਕਰਤਾ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ lake ਤੇ, ਪਹਿਲਾਂ lake ਘੁੰਮਦੇ ਹਾਂ, ਕਵਰ ਕਰਦੇ ਹਾਂ ਵਨ ਬਾਈ ਵਨ ਤੇ ਮਿਲਦੇ ਹਾਂ ਆਪਾਂ ਅੱਗੇ ਵੀਡੀਓ ਦੇ ਵਿੱਚ। ਜਿਹੜੇ ਆਪਾਂ ਹੋਟਲ ਦੇ ਵਿੱਚ ਰਹਿੰਦੇ ਸੀ ਉਹਦਾ ਰਾਹ ਇਦਾਂ ਦੇ ਨੇ, ਉਹ ਦੁੱਗੜੇ ਜਿਹੇ। ਆਹ ਸਾਹਮਣੇ ਹੈਗੀ lake, ਪਹਿਲਾਂ ਆਪਾਂ lake ਤੇ ਚੱਲਦੇ ਹਾਂ ਜਵਾਨਾ। कितना कितना हो गया? चार, ये 4 सीटर का 420, 2 सीटर का 320 रुपये है।
हाँ जी, ये पैडल बोट आप खुद चलाएंगे आप?
हम खुद चलाएंगे हैं?
हाँ जी। ना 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 बाबू जी, हम चलाएंगे ना बाबू जी। वाली बोट है हमारी, लकड़ी वाली बोट है।
कितना कमाओगे कितना?
अरे यहाँ से जाते हैं, जैसे बोट जा रही है ना, ऐसे कोने करके ऐसे ले आएंगे।
अच्छा,
वो मशीन लगी है सामने, वो ड्रम पड़ा, वहाँ से ऐसे करके लेकर आएंगे। 420 रुपये है दो बंदों का।
420 रुपये दो बंदों का?
हाँ जी, टिकट बनता है ऐसे, गवर्नमेंट रेट है वो।
वो तो ठीक है, रेट सही है।
हाँ जी, आप बैठेंगे, मैं चलाऊंगा, ठीक है।
आपका जी बस। अच्छा
वाला बोट है वो, रोइंग बोट चप्पू वाला।
ਅੱਛਾ ਅੱਛਾ ਅੱਛਾ,
यहाँ से टिकट बनती है।
ਚਲ ਫਿਰ ਇਹ ਲੈਂਦੇ ਨੇ 420 ਰੁਪਏ ਹਨਾ, ਜਿਹਦੇ ਵਿੱਚ ਮਤਲਬ ਚੱਪੂ ਵਾਲੀ ਹੁੰਦੀ ਆ, ਉਹਦੇ ਵਿੱਚ ਇੱਕ ਬੰਦਾ ਆਪ ਘੁਮਾਉਂਦਾ ਗਾ। ਤੇ ਜੇ ਆਪ ਮਤਲਬ ਆਪ ਲੈਣੀ ਹੋਵੇ ਆਪਾਂ ਬੋਟ ਜਿਹੜੀ ਛੋਟੀ ਜਿਹੀ ਹੁੰਦੀ ਹੈਗੀ, ਉਹਦੇ ਵਿੱਚ 320 ਰੁਪਏ ਲੈਂਦੇ ਨੇ ਜੇ ਆਪ ਮਤਲਬ ਚਲਾਵੇ ਬੰਦਾ, ਤੇ ਬੰਦਾ ਆਪਾਂ ਨੂੰ ਆਪ ਘੁਮਾਊਗਾ। ਜਵਾਨ ਕਹਿੰਦਾ ਆਪਾਂ ਇਹਦੇ ਚੱਲਾਂਗੇ। ਜੈਕਟਾਂ ਜੁਕਟਾਂ ਵਾਲੀਆਂ ਕਿਹੜੀ ਤੇ ਚੱਲਣਾ ਹੋਇਆ ਇਸਕ ਜਿਆਦੇ ਤੇ ਕਿ ਸਿੰਘਮ ਡੀਲੈਕਸ ਵਾਲੇ ਤੇ? ਆਈ ਲਵ nainital ਵਾਲੇ ਚੱਲਦੇ ਆ। ਚਲੋ ਜੀ, ਬਚਾ ਕੇ ਬਸ ਬੋਚ ਬਚਾ ਕੇ ਜੀ, ਕਿਉਂਕਿ ਡਰ ਲੱਗਦਾ ਮਾੜਾ ਮਾੜਾ ਜਿਹਾ ਇੱਥੋਂ ਭਾਈ ਚੱਪੂ ਵਾਲੀ ਤੇ। ਉਹ ਸਾਰੇ ਆਪਣੇ ਮਤਲਬ ਰੂਮ ਵਗੈਰਾ ਦੇਖਣ ਨੂੰ ਇੱਥੇ ਮਿਲ ਜਾਂਦੇ ਨੇ। ਤੇ ਆਹ ਮਾਲ ਰੋਡ ਆ ਸਾਰਾ, ਸਾਰਾ ਮਾਲ ਰੋਡ। ਤੇ ਉਹ ਸਾਹਮਣੇ ਆਪਣੇ ਇੱਥੇ ਰੂਮ ਸੀਗਾ ਇੱਥੇ ਉੱਪਰ, ਤੇ ਨਾਲ ਹੀ ਇੱਥੇ ਆਪਾਂ lake ਤੇ ਝੂਟੇ ਲੈਂਦੇ ਹਾਂ ਹੁਣ। ਤੇ ਬਾਈ ਆਪ ਹੀ ਚਲਾਊਗਾ ਨਾ ਇਕੱਲਾ, ਆਪਾਂ ਤਾਂ ਬਹਿ ਕੇ ਇਕੱਲਾ ਨਜ਼ਾਰੇ ਲੈਂਦੇ ਹਾਂ ਨਾ। ਜੇ ਆਪਾਂ ਨੂੰ ਕਮਰੇ ਵਗੈਰਾ ਤੇ ਮਤਲਬ ਹੋਵੇ ਵੀ ਇੱਥੇ ਕਮਰੇ ਹੋਰ ਲੈਣੇ ਆ ਤਾਂ ਉਹ ਸਾਹਮਣੇ ਅੱਗੇ ਸਿਟੀ ਹੈਗੀ, ਸਿਟੀ ਦੇ ਵਿੱਚ ਵੀ ਆਪਾਂ ਨੂੰ ਕਮਰੇ ਮਿਲ ਜਾਂਦੇ ਨੇ। ਉੱਪਰ ਵੀ ਮਤਲਬ ਸਟੇ ਵਗੈਰਾ ਹੁੰਦੀਆਂ ਨੇ। ਤੇ अच्छा, सीजन का टाइम है, सीजन हमारे लोग punjab कहाँ आता है यहाँ पे nainital में, उधर जाता है हिमाचल में।
हाँ जी,
हिमाचल में आता है।
अच्छा जी, अच्छा
हिमाचल में हम हमारे को नेड़े पड़ता है थोड़ा।
ठीक है।
हिमाचल का जैसे 400 किलोमीटर ही रह जाता है मनाली।
ਮਨਾਲੀ ਸ਼ਿਮਲਾ ਬਹੁਤ ਜ਼ਿਆਦਾ ਨੇੜੇ ਆ।
हाँ जी, हाँ जी।
वहाँ सारा punjab मोस्टली मनाली आता है, उधर दूसरी साइड और अपना
अच्छा।
ਜੇ ਆਹ nainilake ਦੀ ਗੱਲ ਕਰੀਏ ਤਾਂ 150 ਫੁੱਟ ਡੂੰਘੀ ਆ ਇਹ, ਤੇ ਕਹਿੰਦੇ ਜਦੋਂ ਵੀ ਮੀਂਹ ਮੂੰਹ ਆਉਂਦਾ ਗਾ ਪਾਣੀ ਕਾਫੀ ਉੱਚਾ ਆ ਜਾਂਦਾ ਗਾ। ਉਹ ਜਿਹੜੇ ਆਪਾਂ ਨੂੰ ਸਾਹਮਣੇ ਦਿਸ ਰਹੇ ਨੇ ਉੱਥੇ ਹੈਗਾ ਮਾਤਾ ਨੈਣਾ ਦੇਵੀ ਮੰਦਿਰ, ਤੇ ਪਿਛਲੇ ਪਾਸੇ ਗੁਰਦੁਆਰਾ ਤੇ ਮਸਜਿਦ ਤੇ ਚਰਚ, ਸਾਰੇ ਧਾਰਮਿਕ ਸਥਾਨ ਮਤਲਬ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਨੇ, ਸਾਰੇ ਇਕੱਠੇ ਧਾਰਮਿਕ ਸਥਾਨ ਨੇ ਇਹ।
ਨਾ ਨਾ, ਰਿਸ਼ੀਕੇਸ਼ ਨਹੀਂ ਹੈਗਾ, ਨੈਨੀਤਾਲ।
ਜਿਹੜੇ ਵੀ nainilake ਤੇ ਆਉਂਦੇ ਨੇ ਘੁੰਮਣ, ਉਹ ਸਵੇਰੇ ਬਹੁਤ ਘੱਟ ਆਉਂਦੇ ਨੇ ਲੋਕ, ਜਾਂ ਤਾਂ ਉਹ ਸ਼ਾਮ ਨੂੰ ਆਉਂਦੇ ਨੇ ਜਾਂ ਦੁਪਹਿਰ ਦੇ ਟਾਈਮ ਆਉਂਦੇ ਨੇ। ਬਾਕੀ ਸੀਜ਼ਨ ਦੇ ਟਾਈਮ ਬਹੁਤ ਲੋਕ ਆਉਂਦੇ ਨੇ ਨਾ। ਤੇ ਜਿਹੜਾ ਮਤਲਬ history ਇਹਦੀ, ਇਹ ਕਹਿੰਦੇ ਵੀ ਅੰਗਰੇਜ਼ਾਂ ਨੇ ਲੱਭੀ ਸੀ ਇਹ nainilake. ਤੇ ਉਹ ਜਿਹੜਾ ਸਾਹਮਣੇ ਆਪਾਂ ਮੰਦਿਰ ਦਿਖਾਇਆ ਸੀਗਾ, ਉਹ ਸਾਹਮਣੇ ਮੰਦਿਰ ਹੈਗਾ। ਹਾਂ
nainital सिटी पानी पीता है, आप भी पानी पी रहे हैं, हम भी पानी पी रहे हैं।
ਅੱਛਾ, nainital ਸਾਰਾ ਪਾਣੀ ਪੀਤਾ ਹੈ। ਇਹ ਕਹਿੰਦੇ ਵੀ ਪਾਣੀ ਫਿਲਟਰ ਹੋ ਕੇ nainital ਪੀਂਦਾ ਸਾਰਾ ਪਾਣੀ, ਇਹ ਪਾਣੀ ਸ਼ੁੱਧ ਕਰਦੇ ਨੇ।
इधर नहीं आ रहे।
ਤੇ ਇੱਥੇ ਮਤਲਬ ਦੁਰਗਾ ਪੂਜਾ ਨੂੰ ਨਾ ਇੱਥੇ ਮਤਲਬ ਜਿਹੜਾ ਮਾਤਾ ਦਾ ਜਿਹੜਾ ਮੰਦਿਰ ਹੈਗਾ, ਨੈਣਾ ਦੇਵੀ ਮੰਦਿਰ ਹੈਗਾ, ਉੱਥੇ ਕਹਿੰਦੇ ਵੀ ਬਹੁਤ ਵੱਡਾ ਮੇਲਾ ਹੁੰਦਾ ਗਾ। ਇਹ ਜਿਹੜੀ lake ਆ ਅਸਲ ਵਿੱਚ ਨੈਚੁਰਲ lake ਹੈਗੀ, ਇਹ ਮਤਲਬ ਕੋਈ ਇਹ ਨਹੀਂ ਹੈਗਾ ਇਹ ਵੀ lake ਬਣਵਾਈ ਹੋਈ ਹੈਗੀ, ਇਹ ਬਹੁਤ ਟਾਈਮ ਪਹਿਲਾਂ ਦੀ ਹੈ। ਕਿਹਾ ਜਾਂਦਾ ਵੀ ਜਿਹੜੀ ਮਾਤਾ ਜੀ ਪਾਰਵਤੀ ਤੇ ਉਹਦੀ ਮਤਲਬ ਇੱਕ ਅੱਖ ਇੱਥੇ ਡਿੱਗੀ ਸੀਗੀ, ਤਾਂ ਕਰਕੇ ਇਹ lake ਬਣੀ ਸੀਗੀ। ਬਾਈ ਕਹਿੰਦਾ ਮੈਨੂੰ ਵੀ ਨੀ ਤੈਰਨਾ ਆਉਂਦਾ। ਮੈਂ ਕਿਹਾ ਬਾਈ ਪਹਿਲਾਂ ਦੱਸਣਾ ਸੀ, ਆਉਂਦਾ ਤੈਨੂੰ ਤੈਰਨਾ? ਮੈਨੂੰ ਵੀ ਨੀ ਤੈਰਨਾ ਆਉਂਦਾ ਭਰਾਵਾ,
ਪਰ ਠੰਡਾ ਪਾਣੀ ਆ ਪਾਇਆ
ਪਾਣੀ ਬਹੁਤ ਠੰਡਾ, ਨੱਕ ਠਾਰ ਦੂ ਤਾਂ। ਆਪਾਂ ਚੱਲੇ ਸੀ ਉਹ ਸਾਹਮਣੇ ਪੁਆਇੰਟ ਤੋਂ, ਤੇ ਇੱਥੋਂ ਹੀ ਚੱਲੇ ਸੀਗੇ ਆਹ ਪੁਆਇੰਟ ਤੋਂ, ਤੇ ਇੱਥੋਂ ਉਹਨਾਂ ਨੇ ਘੁਮਾ ਕੇ ਉਹ ਉੱਥੋਂ ਘੁਮਾ ਕੇ ਬਸ ਇੱਧਰ ਦੀ ਲਿਆਏ। ਤੇ ਇੱਥੇ ਸਾਹਮਣੇ ਢੋਲ ਜਿਹੇ ਪਏ ਨੇ, ਤੇ ਢੋਲ ਜਿਹੇ ਕੋਲ ਇੱਧਰੋਂ ਫਿਰ ਘੁਮਾ ਲਿਆ ਇਹਨਾਂ ਨੇ, ਇੱਧਰ ਦੀ ਫੇਰ ਲੈ ਕੇ ਵਾਪਸ ਜਾਂਦੇ ਨੇ। ਮਤਲਬ ਅੱਧਾ ਚੱਕਰ ਜਿਹਾ ਲਵਾਉਂਦੇ ਨੇ, ਫੁੱਲ ਨਹੀਂ ਲਵਾਉਂਦੇ, ਕਿਉਂਕਿ ਫੁੱਲ ਤਾਂ ਕਾਫੀ ਦੂਰ ਤੱਕ ਆ, ਉਹ ਤੱਕ ਅੱਧਾ ਚੱਕਰ ਵਾਂਗੂ ਇਹ ਲਵਾਉਂਦੇ ਨੇ ਇਹ। ਟੈਂਪਰੇਚਰ ਦੀ ਗੱਲ ਕਰੀਏ ਤਾਂ ਇੱਥੇ ਮਤਲਬ nainital ਦੇ ਵਿੱਚ ਇਸ ਟਾਈਮ 9:30 ਵਜੇ ਦਾ ਟਾਈਮ ਹੋ ਗਿਆ, ਤੇ ਟੈਂਪਰੇਚਰ ਇੱਥੇ 12 ਡਿਗਰੀ ਹੈਗਾ, ਤੇ ਠੀਕ ਹੈ ਵੈਸੇ ਟੈਂਪਰੇਚਰ ਵਧੀਆ ਹੈਗਾ। ਰਾਤ ਆ 4-5 ਟੈਂਪਰੇਚਰ ਸੀਗਾ, ਠੰਡ ਕਾਫੀ ਸੀਗੀ ਇੱਥੇ। ਬਾਕੀ ਮਾਹੌਲ ਬਹੁਤ ਸੋਹਣਾ ਗਾ nainilake ਦੇ ਵਿੱਚ, view ਦੇਖਣ ਵਾਲੇ ਨੇ ਤੇ ਨਜ਼ਾਰਾ ਹੁੰਦਾ ਵਧੀਆ।
ਤਕਰੀਬਨ ਤਕਰੀਬਨ ਇਹ ਅੱਧਾ ਘੰਟਾ 40 ਕੁ ਮਿੰਟ ਦੇ ਆਸ-ਪਾਸ ਇਹ ਘੁਮਾਉਂਦੇ ਨੇ ਮਤਲਬ lake ਦੇ ਵਿੱਚ ਤੇ ਚੱਪੂਆਂ ਵਾਲੀ। ਬਾਕੀ ਜੇ ਉਹ ਤੇ ਲੈਣਾ ਹੋਵੇ ਝੂਟਾ ਆਪਾਂ ਨਾ, ਉਹ ਤੇ 40-45 ਮਿੰਟ ਹੁੰਦੇ, ਉਹ ਤੇ ਵੀ ਕਹਿ ਦਿੰਦੇ ਨੇ, ਪਰ ਉਹ ਤੇ ਆਪ ਪੈਰ ਮਾਰਨੇ ਪੈਂਦੇ ਨੇ, ਇਹ ਆਪ ਬਾਈ ਲੈ ਕੇ ਆਉਂਦਾ ਗਾ। ਬਾਕੀ ਇਹਨਾਂ ਦਾ ਕਮਿਸ਼ਨ ਵਗੈਰਾ ਸੈੱਟ ਕੀਤਾ ਹੁੰਦਾ ਗਾ। ਇਹ ਕਹਿੰਦਾ ਮੈਨੂੰ 200 ਰੁਪਏ ਦਿੰਦੇ ਹੁੰਦੇ ਨੇ, 420 ਰੁਪਏ ਟਿਕਟ ਹੁੰਦੀ ਆ, 200 ਰੁਪਏ ਦਿੰਦੇ ਹੁੰਦੇ ਨੇ ਵਿੱਚੋਂ। ਚਲੋ ਜੀ, ਚਲੋ ਚਲੋ ਜੀ, ਚਲੋ ਜੀ, ਚਲੋ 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 ਚਲੋ। ਨੌਜਵਾਨ ਨੂੰ ਫੋਟੋਆਂ ਦਾ ਸ਼ੌਂਕ ਹੈ। ਆ ਚੱਕ ਗੱਡੀ ਲਾ ਗਈ ਆਪਣੀ ਸਟੇਸ਼ਨ ਤੇ। ਉੱਤਰ ਵੀ ਜਵਾਨਾ, ਹੌਲੀ ਉਤਰੀ, ਛਾਲ ਨਾ ਮਾਰੀ, ਟਪੂਸੀ ਨਾ ਮਾਰੀ। ਬੈਠਾ ਰਹਿ, ਬੈਠਾ ਰਹਿ, ਸੱਟ ਨਾ ਮਰਵਾ ਦੀ ਮਾਮਾ ਮੇਰੇ। ਮੈਨੂੰ ਵੀ ਨੀ ਤੈਰਨ ਤੋਂ, ਇਕੱਲੇ ਹੀ ਰਹਿ ਗਿਆ ਇੱਧਰ ਮੈਂ। nainilake ਦੇ ਵਿੱਚ ਫਿਲਹਾਲ ਇੰਨੇ ਸੀਗਾ ਤੇ ਜਿਹੜੇ ਮੇਰੇ ਵੀਰ ਆਉਂਦੇ ਨੇ nainital ਵਿੱਚ, ਉਹ ਜ਼ਰੂਰ ਆਇਓ lake ਦੇ ਵਿੱਚ, ਵਧੀਆ ਮਤਲਬ ਹੁੰਦਾ ਗਾ ਘੁੰਮਣ ਫਿਰਨ ਲਈ ਜਗ੍ਹਾ ਇਹ। ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।